ਭਾਬੀ,
ਹਾਂ ਸੁੱਖ।
ਸੁੱਤੇ ਪਏ ਸੀ ਤੁਸੀਂ?
ਹਾਂ, ਮੈਨੂੰ ਪਤਾ ਨਹੀਂ ਕਾਹਦਾ ਖੜਕਾ ਜਿਹਾ ਹੋਇਆ।
ਉਹ ਨਾ ਭਾਬੀ, ਜੱਸੂ ਵੀਰਾ ਆਇਆ ਸੀਗਾ, ਉਹਨਾਂ ਨੇ ਨਾ ਕੋਈ ਗੱਲ ਕਰਨੀ ਸੀ, ਕਹਿੰਦੇ ਵੀ ਤੇਰੀ ਭਾਬੀ ਨੂੰ ਭੇਜ ਦੇ।
ਹੁਣ ਬੈਠਾ ਜੱਸੂ?
ਬੈਠੇ ਹੀ ਆ ਭਾਬੀ।
ਹਾਂ, ਕੋਈ ਨਾ, ਮੈਂ ਗੱਲ ਕਰ ਲੈਣੀ ਆ। ਮੈਂ ਉਹਨੂੰ ਕਿਹਾ ਸੀਗਾ ਵੀ ਘਰੇ ਆ ਕੇ ਜਾਈ, ਕੋਈ ਨਾ, ਮੈਂ ਕਰ ਲੈਂਦੀ ਗੱਲ।
ਚਲ ਭਾਬੀ, ਮੈਂ ਨਾ ਉਹਨੇ ਚਾਹ ਬਣਾਉਣੀ ਆ ਤੇ ਤੁਸੀਂ ਗੱਲ ਕਰੋ।
ਠੀਕ ਹੈ। ਹਾਂ ਜੱਸੂ।
ਕਿਵੇਂ ਹਰਪ੍ਰੀਤ?
ਠੀਕ ਹੈ।
ਹੁਣ ਕਿਵੇਂ ਸਿਹਤ ਤੇਰੀ?
ਅਮ, ਠੀਕ ਹੈ ਮੇਰੀ ਸਿਹਤ ਤਾਂ। ਮੈਂ ਇਹ ਕਹਿੰਦੀ ਸੀ, ਕੁਝ ਪਤਾ ਲੱਗਿਆ ਤੈਨੂੰ?
ਹੂੰ। ਪਤਾ ਤੈਨੂੰ ਪਤਾ ਹੀ ਹੈ ਵੀਰੇ, ਉਹ ਪਹਿਲਾਂ ਵੀ ਉਵੇਂ ਗੇੜੇ ਮਰਵਾਈ ਜਾਂਦੇ ਆ, ਹੁਣ ਫੇਰ ਫੇਰ ਗੇੜੇ ਮਰਵਾਉਣ ਤੇ ਹੋ ਰਹੇ ਹੈਗੇ ਸਾਰੇ। ਪੁੱਛ ਨਾ, ਤੈਨੂੰ ਪਤਾ ਤਾਂ ਹੈ ਪੁਲਿਸ ਵਾਲਿਆਂ ਦਾ।
ਮੈਨੂੰ ਤਾਂ ਪਤਾ ਹੈਗਾ। ਮੈਂ ਇਹ ਕਹਿੰਦੀ ਸੀ, ਮੈਂ ਨਾ ਚੱਲਾਂ ਤੇਰੇ ਨਾਲ।
ਨਹੀਂ, ਤੂੰ ਕਿੱਧਰ ਤੁਰੀ ਫਿਰੇਂਗੀ ਐਵੇਂ ਵੀਰੇ, ਬੁੜੀਆਂ ਦਾ ਭੈੜਾ ਲੱਗਦਾ ਮੁੜ ਕੇ।
ਓਹੋ, ਭੈੜਾ ਤਾਂ ਲੱਗਦਾ, ਇੱਕ ਵਾਰ ਗੱਲਬਾਤ ਤਾਂ ਪਤਾ ਲੱਗ ਜੂਗੀ ਵੀ ਉਹ ਕੀ ਚਾਹੁੰਦੇ ਆ, ਵੀ ਕਾਹਤੋਂ ਨਹੀਂ ਆਪਦੀ ਕਾਰਵਾਈ ਕਰੀ ਜਾਂਦੇ।
ਉਹ ਬਸ ਨਾ ਪਹਿਲਾਂ ਤਾਂ ਜਿਹੜੀ ਉਹ ਬੁੜੀ ਭੱਜ ਗਈ ਸੀਗੀ ਨਾ, ਤਾਂ ਉਹਨਾਂ ਨੂੰ ਮੁੜ ਕੇ ਬੁੜੀ ਦਾ ਪਤਾ ਲੱਗਿਆਗਾ ਵੀ ਕੌਣ ਹੈ।
ਹੂੰ।
ਹੁਣ ਉਹਨਾਂ ਨੂੰ ਕੁੱਟਮਾਰ ਕਰੀ ਜਾਂਦੇ ਆ ਨਾ ਜਿਹੜੇ ਫੜੇ ਆ ਉਹਨਾਂ ਨੇ, ਉਹ ਫਿਰ ਵੀ ਉਹੀ ਕੰਮ ਉਹਨਾਂ ਦਾ ਵੀ ਦੱਸਦੇ ਹੈ ਨਹੀਂ ਕੁਝ, ਬਸ ਮੂੰਹ ਬੰਦ ਹੀ ਹੈ ਕਿਰਾਂ ਤਾਂ ਉਹਨਾਂ ਦਾ।
ਵੀਰੇ, ਮੂੰਹ ਤਾਂ ਬੰਦ ਹੋਣਾ ਹੀ ਆ, ਚੰਗੇ ਪੈਸੇ ਦਿੱਤੇ ਆ, ਪੈਸਿਆਂ ਨੇ ਮੂੰਹ ਬੰਦ ਕਰਵਾਇਆ ਉਹਨਾਂ ਦਾ।
ਪੈਸਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਬਈ, ਹੁਣ ਆਪਾਂ ਨੂੰ ਵੀ ਗੇੜੇ ਮਰਵਾਈ ਜਾਂਦੇ ਆ ਉੱਥੇ, ਮੈਨੂੰ ਲੱਗਦਾ ਪੈਸੇ ਤਾਂ ਆਪਾਂ ਨੂੰ ਵੀ ਚੜਾਉਣੇ ਪੈਣਗੇ ਉਹਨਾਂ ਨੂੰ।
ਜੱਸੂ, ਗੱਲ ਤਾਂ ਤੇਰੀ ਸਹੀ ਆ, ਆਪਾਂ ਨੂੰ ਪੈਸੇ ਦੇਣੇ ਪੈਣਗੇ, ਫੇਰ ਹੀ ਆਪਣੀ ਗੱਲ ਸੁਣਨਗੇ। ਮੈਨੂੰ ਵੀ ਐਂ ਲੱਗਦਾ। ਜੇ ਹੁਣ ਵੀ ਤੂੰ ਗਿਆ ਨਾ ਥਾਣੇ ਤਾਂ ਮੈਨੂੰ ਲੈ ਕੇ ਜਾਈ ਚੰਗਾ।
ਫੇਰ ਫੇਰ ਉਹੀ ਗੱਲਾਂ ਤੇਰੀਆਂ, ਤੈਨੂੰ ਲੈ ਜਾ ਨਾਲ ਮੈਂ। ਤੂੰ ਪਹਿਲਾਂ ਆਪਦਾ ਸਿਹਤ ਦਾ ਤਾਂ ਧਿਆਨ ਰੱਖ ਲਾ, ਬਿਮਾਰ ਤਾਂ ਤੂੰ ਰਹਿਨੀ ਐ। ਉੱਥੇ ਜੇ ਚੱਕਰ ਖਾ ਕੇ ਡਿੱਗ ਪਈ, ਮੈਂ ਕਿੱਥੇ ਸਾਂਭਦਾ ਫਿਰੂੰਗਾ ਤੈਨੂੰ ਉੱਥੇ?
ਲੈ, ਐਵੇਂ ਕਿਵੇਂ ਚੱਕਰ ਖਾ ਕੇ ਡਿੱਗ ਗਈ? ਕੋਈ ਨਾ, ਇੰਨੀ ਕੁ ਤਾਂ ਮੈਂ ਠੀਕ ਹੈਗੀ ਆ, ਮੈਂ ਜਾ ਸਕਦੀ ਆ ਥਾਣੇ ਤੇ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੀ ਆ।
ਹੂੰ। ਜੇ ਮੈਂ ਤੈਨੂੰ ਲੈ ਕੇ ਨਾ, ਚਾ- ਚਾਚੀ ਨੇ ਫੇਰ ਮੈਨੂੰ ਗਾਲਾਂ ਦੇਣੀਆਂ। ਚਾਚੀ ਆਖੂਗੀ ਤੂੰ ਮਗਰੋਂ ਆ ਕੇ ਇਕੱਲੇ ਉਹਨੂੰ ਲੈ ਗਿਆ, ਤੂੰ ਕਿਉਂ ਲੈ ਕੇ ਗਿਆ?
ਵੀਰੇ, ਆਏ ਮੈਂ ਘਰੇ ਕਿਵੇਂ ਬੈਠੀ ਰਵਾਂ ਚੁੱਪ ਕਰਕੇ? ਨਾ ਹੁਣ ਪੁਲਿਸ ਵਾਲੇ ਕੋਈ ਗੱਲ ਸੁਣਦੇ ਆ ਤੇ ਨਾ ਹੀ ਤੁਸੀਂ ਮੇਰੀ ਗੱਲ ਸੁਣੋ ਹੈਂ। ਤੇ ਮੈਂ ਆਰਾਮ ਨਾਲ ਘਰੇ ਬੈਠੀ ਆ, ਹਜੇ ਤੱਕ ਕੋਈ ਇਨਸਾਫ ਮਿਲਿਆ ਉਹਨੂੰ? ਕੋਈ ਗੱਲ ਹੋਈ ਹੈ ਇਨਸਾਫ ਦੀ? ਕੁਝ ਵੀ ਨਹੀਂ ਹੋਇਆ। ਬਸ ਉਹ ਫੜ ਲਏ, ਉਹ ਕੁਝ ਬੋਲਦੇ ਨਹੀਂ, ਉਹ ਭੱਜ ਗਏ। ਆਏ ਇਹੀ ਗੱਲਾਂ ਸੁਣੀ ਜਾਂਦੀ ਆ ਮੈਂ ਕਿੱਦਣ ਦੀਆਂ, ਮਹੀਨਾ ਹੋ ਗਿਆ।
ਆਪਾਂ ਕਰੀ ਤਾਂ ਜਾਂਦੇ ਹਾਂ ਬਈ ਕੋਸ਼ਿਸ਼, ਕੋਸ਼ਿਸ਼ ਹੁਣ ਕਦੇ ਤਾਂ ਕਦੇ ਤਾਂ ਹੋਊਗੀ ਕੁਛ, ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਇਨਸਾਫ ਹੀ ਨਾ ਮਿਲੂਗਾ।
ਕਦੋਂ ਹੋਊਗਾ? ਮੈਨੂੰ ਤਾਂ ਕੁਝ ਵੀ ਨਹੀਂ ਦਿਖੀ ਜਾਂਦਾ ਵੀ ਹਾਂ ਹੋਊਗਾ। ਬਸ ਮੈਨੂੰ ਤਾਂ ਐਂ ਲੱਗੀ ਜਾਂਦਾ ਉਹਨੂੰ ਇਨਸਾਫ ਨਹੀਂ ਮਿਲਣਾ।
ਚਲ ਅੱਜ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤਾਂ ਅਸੀਂ ਸਭ ਕਰਾਂਗੇ ਗੱਲ, ਤੂੰ ਰੋਇਆ ਨਾ ਕਰ।
ਮੈਂ ਟੈਨਸ਼ਨ
ਇੱਕ ਤਾਂ ਤੂੰ ਬੇਫਾਲਤੂ ਸੋਚਿਆ ਨਾ ਕਰ, ਕੁਛ ਨਹੀਂ ਹੁੰਦਾ, ਰੱਬ ਆਪਣੇ ਨਾਲ ਹੈ, ਆਪਣੀ ਗੱਲ ਸਾਰੀ ਸੁਣੂਗਾ।
ਬਸ ਫਿਰ ਵੀਰੇ, ਜੇ ਹੁਣ ਥਾਣੇ ਗਿਆ ਤਾਂ ਮੈਨੂੰ ਨਾਲ ਲੈ ਕੇ ਚੱਲੀ।
ਬਸ ਠੀਕ ਹੈ, ਲੈ ਜਾਊਂ, ਕੋਈ ਗੱਲ ਨਹੀਂ।
ਹਾਂ, ਮੈਂ ਗੱਲ ਆਪੇ ਕਰ ਲੂੰਗੀ ਭੂਆ ਨਾਲ, ਜੇ ਤੁਹਾਨੂੰ ਕੁਝ ਬੋਲਣ ਲੱਗੀ ਮੈਂ ਆਪੇ ਕਹਿ ਦੂੰਗੀ।
ਤੇਰੇ ਦਿਲ ਨੂੰ ਤਸੱਲੀ ਹੋਣੀ ਚਾਹੀਦੀ ਹੈ, ਮੈਂ ਤੈਨੂੰ ਆਪੇ ਲੈ ਜਾਊਂ। ਚਾਚੀ ਨੂੰ ਮੈਂ ਆਪੇ ਕਹਿ ਦੂੰਗਾ, ਬਾਕੀ ਚਾਚੀ ਮੇਰੀ ਗੱਲ ਸਮਝਦੀ ਹੈ।
ਠੀਕ ਹੈ, ਕੋਈ ਨਾ ਬਾਈ।
ਵੀਰੇ, ਆ ਲਓ ਚਾਹ।
ਹਲੋ ਭਾਬੀ, ਤੁਸੀਂ ਪੀ ਲਓ।
ਨਹੀਂ ਸੁੱਖ, ਤੂੰ ਪੀ ਲਾ।
ਕੀ ਗੱਲ ਹੋ ਗਈ ਭਾਬੀ?
ਕੁਛ ਨਹੀਂ ਹੋਇਆ ਸੁੱਖ।
ਕੀ ਗੱਲ ਹੋ ਗਈ ਵੀਰੇ?
ਕੋਈ ਬਸ ਥਾਣੇ ਵਾਲੀ ਗੱਲਾਂ ਸੋਚ ਕੇ ਫਿਰ ਕਾਲੇ ਬਾਰੇ ਸੋਚ ਲੈ ਜਾਂਦੇ।
ਸੁੱਖ, ਮੈਂ ਜਦੋਂ ਵੀ ਕਹਿੰਨੀ ਆ ਥਾਣੇ ਆਪ ਦੋਨੇ ਜਾ ਆਉਂਦੇ ਆ, ਹੈ ਮੈਨੂੰ ਲੈ ਕੇ ਨਹੀਂ ਜਾਂਦੇ, ਨਾ ਆ ਕੇ ਪੂਰੀ ਗੱਲ ਦੱਸਣ ਵੀ ਕੀ ਹੋਇਆ ਕੀ ਨਹੀਂ, ਬਸ ਆ ਕੇ ਇਹੀ ਗੱਲ ਕਹਿ ਦਿੰਦੇ ਆ, ਕੋਈ ਨਾ ਕਰੀ ਜਾਂਦੇ ਕਾਰਵਾਈ, ਕਰੀ ਜਾਂਦੇ ਆ। ਮਹੀਨਾ ਹੋ ਗਿਆ, ਕਦੋਂ ਕਰਨਗੇ ਆਪਦੀ ਕਾਰਵਾਈ? ਨਾ ਉਹ ਗੱਲ ਸੁਣਨ।
ਪਰ ਹੁਣ ਆਪਣੇ ਗੁੱਸੇ ਨਾਲ ਤਾਂ ਕੋਈ ਹੱਲ ਨਹੀਂ ਹੈਗਾ।
ਭਾਬੀ ਮੇਰੀ ਗੱਲ
ਆਪਾਂ ਗੁੱਸਾ ਕਰਾਂਗੇ ਆਪਣੇ ਮੁਲਾਜ਼ਮਾਂ ਤੇ, ਆਪਣਾ ਕੀ ਗੁੱਸਾ ਚੱਲਦਾ ਹੈ?
ਭਾਬੀ ਨਾਲੇ
ਇਹ ਸਰਕਾਰੀ ਹੈ, ਐਂ ਕੰਮ ਹੁੰਦੇ ਸਰਕਾਰੀ ਕੰਮ, ਤੈਨੂੰ ਪਤਾ ਹੀ ਹੈ, ਜਿੰਨੇ ਗੇੜੇ ਲਵਾਉਣਗੇ ਉਨੇ ਉਹ ਕਰੂਗਾ ਇਹ।
ਭਾਬੀ, ਤੁਸੀਂ ਕਿਉਂ ਟੈਨਸ਼ਨ ਲਈ ਆ? ਨਾਲੇ ਵੀਰਾ ਤੇ ਮੰਮੀ ਕਰੀ ਤਾਂ ਜਾਂਦੇ ਆ, ਐਵੇਂ ਨਾ ਜਾ ਕੇ ਭਕਾਈ ਹੋਊਗੀ ਤੇ ਗਰਮੀ ਦੇ ਵਿੱਚ ਜੇ ਤੁਸੀਂ ਬਿਮਾਰ ਹੋਗੇ ਫਿਰ ਕੀ ਕਰਾਂਗੇ, ਦੱਸੋ?
ਮੈਂ ਕਿੱਧਰੇ ਬਿਮਾਰ ਨਹੀਂ ਹੈਗੀ ਸੁੱਖ, ਮੈਂ ਠੀਕ ਹੈ।
ਚੱਲ ਐਤਕੀ ਇਹਨੂੰ ਮੈਂ ਲੈ ਜਾਊਂਗਾ, ਇਹਦੇ ਦਿਲ ਨੂੰ ਤਸੱਲੀ ਹੋ ਜੇ, ਠੀਕ ਹੈ?
ਹਾਂ ਬਸ ਵੀਰੇ।
ਕੋਈ
ਇੱਕ ਵਾਰੀ ਇਹਨੂੰ ਮੈਂ ਲੈ ਜਾਊਂਗਾ। ਮੈਂ ਗੱਲ ਕਰਦੀ ਉਹਨਾਂ ਨੇ ਕਹਿਤਾ ਵੀ ਹਜੇ ਟਾਈਮ ਲੱਗੂਗਾ, ਮੁੜ ਕੇ ਮੈਂ ਤੈਨੂੰ ਵਾਰੀ ਵਾਰੀ ਨਹੀਂ ਲੈ ਕੇ ਜਾਂਦਾ, ਇਹ ਗੱਲ ਦਾ ਤੂੰ ਧਿਆਨ ਰੱਖੀ, ਠੀਕ ਹੈ?
ਠੀਕ ਹੈ।
ਤੇਰੇ ਦਿਲ ਦੀ ਤਸੱਲੀ ਵਾਸਤੇ ਇੱਕ ਵਾਰੀ ਲੈ ਜਾਊਂਗਾ ਤੈਨੂੰ ਮੈਂ ਉਹਨਾਂ।
ਭਾਬੀ, ਪਤਾ ਕੀ ਗੱਲ ਆ,
ਠੀਕ ਹੈ।
ਇਹੋ ਜਿਹੇ ਕੰਮਾਂ ਦੇ ਵਿੱਚ ਨਾ ਕਾਹਲੀ ਨਾਲ ਨਹੀਂ ਹੁੰਦੇ, ਠੰਡੇ ਦਿਮਾਗ ਨਾਲ ਕੰਮ ਹੁੰਦੇ ਆ। ਆਪਾਂ ਨਾ ਇਨਸਾਫ ਲੈਣਾ, ਨਾਲੇ ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਭਾਬੀ, ਹੁਣ ਭੱਜ ਨੱਠ ਕੇ ਆਪਾਂ ਨੂੰ ਨਾ ਕਾਤਲਾਂ ਦਾ ਪਤਾ ਲੱਗ ਜੇ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗ ਜੇ, ਕੋਈ ਗੱਲ ਨਹੀਂ ਹੈਗੀ।
ਸੁੱਖ, ਟਾਈਮ ਲੱਗ ਜੇ ਪਰ ਮੈਂ ਘਰੇ ਵੀ ਨਹੀਂ ਬੈਠ ਸਕਦੀ ਨਾ।
ਭਾਬੀ, ਕਰੀ ਤਾਂ ਜਾਂਦੇ ਆ ਪਤਾ, ਨਾਲੇ ਵੀਰਾ ਭੱਜਿਆ ਤਾਂ ਫਿਰਦਾ ਹੀ ਆ ਤੇ ਤੁਹਾਨੂੰ ਪਤਾ ਹੀ ਆ ਜਿਹੜੇ ਸਰਕਾਰੀ ਕੰਮ ਹੁੰਦੇ ਆ ਨਾ, ਟਾਈਮ ਤਾਂ ਲੱਗਦਾ ਹੀ ਆ ਉਹਨਾਂ 'ਚ। ਨਾਲੇ ਮੈਨੂੰ ਤਾਂ ਐਂ ਲੱਗਦਾ ਵੀ ਜਿਨ੍ਹਾਂ ਨੇ ਵੀ ਕੀਤਾ ਨਾ ਵੀਰੇ, ਪੈਸੇ ਦਿੱਤੇ ਹੋਣੇ ਆ, ਤਾਂਹੀਓ ਨਹੀਂ ਹਲੇ ਤੱਕ ਆਪਣਾ ਕੋਈ ਹੱਲ ਹੋਇਆ।
ਇਹ ਸਾਰਾ ਨਾ ਸੋਚ ਸਮਝ ਕੇ ਸਾਜ਼ਿਸ਼ ਕਰੀ ਹੋਈ ਹੈ ਸਾਰਿਆਂ ਨੇ, ਸਾਰੇ ਰਲੇ ਮਿਲੇ ਆ, ਪੁਲਿਸ ਵਾਲੇ ਵੀ ਉਹਨਾਂ ਨਾਲ ਰਲੇ ਹੋਏ ਆ।
ਚੱਲ ਕੋਈ ਨਾ, ਆਪਾਂ ਗੱਲ ਕਰ ਲਾਂਗੇ ਜਾ ਕੇ। ਅਹ ਚਾਹ ਪੀ ਲੈ ਵੀਰੇ।
ਪੀਣਾ ਕੋਈ ਗੱਲ ਨਹੀਂ।
ਅਹ ਭਾਬੀ, ਐਂ ਕਰੋ, ਤੁਸੀਂ ਵੀ ਚਾਹ ਪੀਓ।
ਨਹੀਂ ਸੁੱਖ, ਤੂੰ ਪੀ ਲੈ।
ਮ- ਮੈਂ ਕੋਈ ਨਹੀਂ ਪੀ ਲੂੰਗੀ, ਤੁਸੀਂ ਚਾਹ ਪੀਓ। ਆ ਦੇਖ ਲਓ ਵੀਰੇ, ਜਮਾਂ ਆਪਦਾ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ।
ਖਾ ਪੀ ਤਾਂ ਲਿਆ ਕਰ ਤੂੰ, ਫੇਰ ਹੀ ਸਿਹਤ ਬਣੂਗੀ, ਫੇਰ ਹੀ ਤੁਰਨ ਜੋਗੀ ਆ। ਹੁਣ ਤਾਂ ਤੂੰ ਕਹਿੰਦੀ ਆ ਮੈਂ ਨਾਲ ਜਾਇਆ ਕਰੂੰਗੀ, ਤੇ ਤੁਰਨ ਜੋਗੀ ਤਾਂ ਹੋ ਜਾ ਪਹਿਲਾਂ।
ਕੋਈ ਨਾ ਵੀਰੇ।
ਵੀਰੇ ਉਹੀ
ਨਾਲੇ ਦਵਾਈ ਤੇਰੀ ਖਤਮ ਤਾਂ ਨਹੀਂ ਹੋਈ ਅਜੇ?
ਨਹੀਂ ਨਹੀਂ, ਹਜੇ ਤਾਂ ਪਈ ਆ।
ਵੀਰੇ, ਤੁਸੀਂ ਵੀ ਸਮਝਾਇਆ ਕਰੋ, ਭਾਬੀ ਤਾਂ ਨਾ ਨਿੱਕੀ ਜਿਹੀ ਗੱਲ ਨੂੰ ਬਾਹਲਾ ਵੱਡਾ ਬਣਾ ਲੈਂਦੀ ਆ। ਜੇ ਟੈਨਸ਼ਨ ਲਊਗੀ, ਬਿਮਾਰ ਹੋ ਗਈ, ਫਿਰ ਅਸੀਂ ਕੀ ਕਰਾਂਗੇ? ਜਿੰਨਾ ਹੋ ਸਕਦਾ ਭਾਬੀ ਧਿਆਨ ਰੱਖਿਆ ਕਰ ਆਪਦਾ।
ਸੁੱਖ, ਇਹ ਨਿੱਕੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਵੱਡੀਆਂ ਗੱਲਾਂ ਨੇ।
ਭਾਬੀ, ਮੈਂ ਸਮਝਦੀ ਆ, ਪਰ ਹੁਣ ਕਰ ਵੀ ਕੀ ਸਕਦੇ ਆ? ਜੇ ਤੁਸੀਂ ਟੈਨਸ਼ਨ ਲੈ ਕੇ ਬਿਮਾਰ ਹੋ ਗਏ ਫਿਰ ਵੀ ਤਾਂ ਅਸੀਂ ਔਖੇ ਹੋਵਾਂਗੇ।
ਹੁਣ ਅੱਜ ਮਗਰੋਂ ਅਹ ਚਾਚੀ ਘਰੇ ਹੈ ਨਹੀਂ, ਠੀਕ ਹੈ? ਮਗਰੋਂ ਤੈਨੂੰ ਕੁਝ ਹੋ ਜੇ, ਇਹ ਸੁੱਖ ਤੈਨੂੰ ਕਿੱਥੇ ਲੈ ਕੇ ਜਾਊਗੀ? ਬਾਈ ਚਾਂਸ ਮੈਂ ਘਰੇ ਨਾ ਹੋਵਾਂ, ਫਿਰ ਤੂੰ ਕਿੱਥੇ ਭੱਜੋਗੇ ਤੁਸੀਂ?
ਭਾਬੀ, ਉਹੀ ਗੱਲ ਆ, ਤੁਸੀਂ ਨਾ ਬਾਹਲਾ ਨਾ ਸੋਚਿਆ ਕਰੋ, ਨਾਲੇ ਨਾ ਪਰਮਾਤਮਾ ਨੇ ਨਾ ਆਪਣਾ ਹੱਲ ਕਰ ਦੇਣਾ, ਤੁਸੀਂ ਟੈਨਸ਼ਨ ਨਾ ਲਓ।
ਚਾਹ ਪੀ ਨਾਲ ਤੂੰ ਕੋਈ
ਕੋਈ ਨਾ।
ਕੋਈ ਗੱਲ ਨਹੀਂ ਵੀਰੇ, ਪਤਾ ਤਾਂ ਲੱਗ ਹੀ ਜਾਣਾ। ਕਹਿੰਦੇ ਹੁੰਦੇ ਆ ਨਾ, ਜਿਹੜੇ ਚੋਰਾਂ ਦੇ ਪੈਰ ਨਾ ਬਾਹਲੇ ਲੰਬੇ ਨਹੀਂ ਹੁੰਦੇ, ਉਹਦੇ ਹੱਥ ਆ ਜਾਂਦੇ ਆ।
ਨਹੀਂ। ਆਪਾਂ ਚਾਹ ਪੀ ਕੇ ਚੱਲਦੇ ਹਾਂ, ਨਾਲ ਵਗ ਚੱਲ ਮੇਰੇ।
ਚਾਹ ਪੀ ਲਓ। ਸੱਚ ਵੀਰੇ, ਚਾਹ ਕਿਵੇਂ ਬਣੀ ਆ?
ਚਾਹ ਤਾਂ ਸਵਾਦ ਬਣੀ ਹੈ।
ਹਾਂ, ਤੁਸੀਂ ਕਹਿੰਦੇ ਸੀ ਨਾ ਮੈਨੂੰ ਕੰਮ ਨਹੀਂ ਆਉਂਦਾ, ਲੱਗ ਗਿਆ ਨਾ ਉਹਨੂੰ ਪਤਾ, ਸਾਰੇ ਕੰਮ ਸਿੱਖੇ ਹੋਏ ਆ ਮੈਂ।
ਹੂੰ ਨਾ, ਚਾਹ ਤਾਂ ਸਵਾਦ ਬਣੀ।
ਚਲੀਏ ਵੀਰੇ?
ਚਲੋ।
ਜਾਨ
ਚੱਲ ਸੁੱਖ, ਮੈਂ ਜਾ ਕੇ ਉਹਨੇ ਤੇਰੇ ਵੀਰੇ ਨਾਲ।
ਅਸੀਂ ਆਉਣੇ ਆ ਫਿਰ।
ਧਿਆਨ ਰੱਖੀ ਆਪਦਾ।
ਧਿਆਨ ਰੱਖਿਓ ਤੁਸੀਂ ਭਾਬੀ ਦਾ।
ਨਾਲੇ ਸੁੱਖ, ਧਿਆਨ ਰੱਖੀ ਆਪਦਾ, ਗੇਟ ਬੰਦ ਕਰਕੇ ਬਹਿ ਜਾਈਂ, ਕੋਈ ਆਈ ਜਾਵੇ, ਠੀਕ ਹੈ ਨਾ, ਖੋਲਣਾ ਨਹੀਂ ਸਾਡੇ ਪਿੰਡ।
ਦੇਖਦਾ ਯਾਰ, ਦੱਸਣਾ ਤਾਂ ਪੈਣਾ ਹੀ ਆ ਵੀ ਮੇਰਾ ਤਾਂ ਧੱਕੇ ਨਾਲ ਰਿਸ਼ਤਾ ਕਰਤਾ। ਹੁਣ ਜਿੰਨਾ ਕਰ ਸਕਦਾ ਸੀ ਮੈਂ ਤਾਂ ਓਨਾ ਕੀਤਾ ਯਾਰ। ਇਹ ਤੋਂ ਬਾਅਦ ਤਾਂ ਮੇਰੇ ਹੁਣ ਕੀ ਹੱਥ ਵੱਸ ਸੀਗਾ। ਤਾਂ ਫੋਨ ਲਾ ਕੇ ਦੇਖਦਾ ਉਹਨੂੰ। ਹੈਲੋ, ਕਿਵੇਂ ਆ? ਠੀਕ ਆ ਯਾਰ, ਬਸ ਮੈਂ ਤਾਂ, ਤੂੰ ਦੱਸ। ਯਾਰ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਿਹੜੇ ਮੂੰਹ ਨਾਲ ਤੇਰੇ ਨਾਲ ਗੱਲ ਕਰਾਂ। ਬਸ ਉਹੀ ਹੋ ਗਿਆ ਜਿਹਦਾ ਡਰ ਸੀ। ਹਾਂ, ਮੇਰਾ ਰਿਸ਼ਤਾ ਹੋ ਗਿਆ ਕਿਸੇ ਪਾਸੇ। ਯਾਰ ਤੂੰ ਮੇਰੀ ਗੱਲ ਤਾਂ ਸੁਣ। ਮ- ਮੈਂ ਪੂਰਾ ਜ਼ੋਰ ਲਾ ਲਿਆ ਸੀਗਾ, ਸਾਰਾ ਜ਼ੋਰ ਲਾਤਾ ਸੀਗਾ। ਹੋਰ ਤਾਂ ਹੋਰ ਮੈਥੋਂ ਨਾ ਮੇਰੇ ਪਿਓ ਤੇ ਵੀ ਹੱਥ ਚੱਕਿਆ ਗਿਆ ਸੀਗਾ, ਪਰ ਕਿਵੇਂ ਨਾ ਕਿਵੇਂ ਮੈਂ ਕੰਟਰੋਲ ਕਰ ਲਿਆ। ਯਾਰ ਏਦੂੰ ਉੱਤੇ ਕੀ ਹੋਊ, ਇੱਕ ਪੁੱਤ ਆਪਦੇ ਪਿਓ ਤੇ ਹੱਥ ਚੱਕੇ। ਸੱਚੀ ਮੈਨੂੰ ਤਾਂ ਇੰਨੀ ਸ਼ਰਮ ਆ ਰਹੀ ਹੈ ਨਾ ਮੇਰੇ ਤੇ, ਮੈਂ ਬਹੁਤ ਮਾੜਾ ਯਾਰ। ਮੈਂ ਤਾਂ ਮੈਂ ਘਰਦਿਆਂ ਨਾਲ ਮਾੜਾ ਕਰ ਰਿਹਾ, ਨਾਲੇ ਮੈਂ ਤੇਰੇ ਨਾਲ ਮਾੜਾ ਕੀਤਾ। ਯਾਰ ਮੈਂ ਸਮਝ ਸਕਦਾ ਹੁਣ, ਪਰ ਮੈਂ ਕਰਾਂ ਕੀ? ਮੈਂ ਤਾਂ ਬਹੁਤ ਜ਼ੋਰ ਲਾ ਲਿਆ ਸੀਗਾ। ਜਿੱਦਣ ਮੈਨੂੰ ਦੇਖਣ ਵਾਲੇ ਆ ਰਹੇ ਸੀਗੇ ਨਾ, ਮੈਂ ਤਾਂ ਉੱਦਣ ਵੀ ਘਰ ਛੱਡ ਕੇ ਜਾ ਰਿਹਾ ਸੀਗਾ, ਪਰ ਮੇਰੇ ਡੈਡੀ ਨਾਲ ਮੇਰੀ ਲੜਾਈ ਹੋ ਗਈ, ਮੈਥੋਂ ਗੁੱਸੇ 'ਚ ਹੱਥ ਚੱਕਿਆ ਜਾਣਾ ਸੀਗਾ, ਪਰ ਕਿਵੇਂ ਨਾ ਕਿਵੇਂ ਮਾਂ ਨੇ ਬਚਾ ਲਿਆ। ਯਾਰ ਮੈਨੂੰ ਪਤਾ ਹੈ, ਇਹ ਬਹੁਤ ਗਲਤ ਗੱਲ ਹੈ, ਪਰ ਮੈਂ ਕੀ ਕਰਦਾ? ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਸੀਗਾ, ਤੈਨੂੰ ਤਾਂ ਪਤਾ ਹੀ ਆ। ਪਲੀਜ਼ ਅਜਿਹਾ ਤੂੰ ਕੁਛ ਨਾ ਕਰੀਂ ਯਾਰ। ਮੈਂ ਤਾਂ ਤੈਨੂੰ ਇਹੀ ਦੱਸਣਾ ਸੀਗਾ ਵੀ ਅੱਜ ਤੋਂ ਬਾਅਦ ਆਪਣੇ ਰਾਹ ਅਲੱਗ-ਅਲੱਗ ਨੇ। ਪਿਆਰ ਤਾਂ ਮੈਂ ਤੈਨੂੰ ਅੱਜ ਵੀ ਓਨਾ ਹੀ ਕਰਦਾ ਯਾਰ, ਪਰ ਮੈਂ ਕਰਾਂ ਕੀ, ਮੈਨੂੰ ਦੱਸ ਤਾਂ ਦੇ। ਮੇਰਾ ਰਿਸ਼ਤਾ ਹੋਰ ਪਿਸ ਹੋਰ ਪਾਸੇ ਹੋ ਗਿਆ। ਯਾਰ ਮੈਂ ਤਾਂ ਕਈ ਵਾਰ ਸੋਚਿਆ ਸੀਗਾ ਵੀ ਤੈਨੂੰ ਮੈਂ ਭਜਾ ਕੇ ਲੈ ਜਾ, ਪਰ ਯਾਰ ਘਰਦਿਆਂ ਨੂੰ ਇੰਨੇ ਦੁੱਖ ਦੇ ਨਹੀਂ ਸਕਦਾ ਮੈਂ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਤਾਂ ਕਰਕੇ ਪਲੀਜ਼ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ। ਪਲੀਜ਼ ਰੋ ਨਾ ਯਾਰ, ਜਿਹੜਾ ਕੁਝ ਹੋ ਗਿਆ ਉਹਨੂੰ ਅਸੈਪਟ ਕਰ। ਹੁਣ ਜਿੰਨਾ ਜ਼ੋਰ ਲਾ ਸਕਦੇ ਸੀ ਓਨਾ ਲਾ ਲਿਆ, ਹੁਣ ਬਸ ਰੱਬ ਰੱਬ ਨਹੀਂ ਚਾਹੁੰਦਾ ਆਪਾਂ ਨੂੰ ਇਕੱਠੇ ਕਰਨਾ। ਹੁਣ ਆਪਾਂ ਕੀ ਕਰ ਸਕਦੇ ਹਾਂ ਫਿਰ? ਯਾਰ ਮੈਂ ਹੁਣ ਤੇਰੇ ਨਾਲ ਗੱਲ ਕਿਵੇਂ ਕਰਾਂ, ਮੈਨੂੰ ਨਹੀਂ ਸਮਝ ਆ ਰਹੀ। ਜਦੋਂ ਮੇਰਾ ਰਿਸ਼ਤੇ ਕਿਸੇ ਪਾਸੇ ਹੋਰ ਆ ਗਿਆ ਹੋ ਗਿਆ।
ਯਾਰ ਮੈਨੂੰ ਤਾਂ ਐਂ ਲੱਗਦਾ ਮੈਂ ਹਰ ਹਰ ਇੱਕ ਬੰਦੇ ਨੂੰ ਧੋਖੇ ਦੇ ਰਿਹਾ, ਘਰਦਿਆਂ ਨੂੰ ਧੋਖੇ 'ਚ ਰੱਖ ਰਿਹਾ, ਤੈਨੂੰ ਧੋਖੇ 'ਚ ਰੱਖ ਰਿਹਾ। ਹੁਣ ਜਿਹਦੇ ਨਾਲ ਮੇਰਾ ਵਿਆਹ ਹੋਊਗਾ, ਮੈਨੂੰ ਲੱਗਦਾ ਮੈਂ ਜੇ ਤੇਰੇ ਨਾਲ ਗੱਲ ਕਰਦਾ ਰਿਹਾ ਫਿਰ ਉਹਨੂੰ ਧੋਖੇ 'ਚ ਰੱਖੂੰਗਾ। ਮੈਨੂੰ ਤਾਂ ਸੱਚੀ ਕੁਝ ਨਹੀਂ ਸਮਝ ਆ ਰਿਹਾ ਵੀ ਮੈਂ ਕਰਾਂ ਤਾਂ ਕੀ ਕਰਾਂ। ਨਾ ਤਾਂ ਮੈਂ ਤੈਨੂੰ ਭੁੱਲ ਸਕਦਾ, ਨਾ ਤੇਰੇ ਨਾਲ ਗੱਲ ਬੰਦ ਕਰ ਸਕਦਾ, ਪਰ ਹੁਣ ਜਿਹੜੀ ਆਊਗੀ ਉਹਨੂੰ ਵੀ ਨਹੀਂ ਨਾ ਧੋਖੇ 'ਚ ਰੱਖ ਸਕਦਾ। ਕਰਾਂ ਤਾਂ ਕਰਾਂ ਕੀ? ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦੀ ਪਲੀਜ਼। ਤੂੰ ਕੋਈ ਵੀ ਗਲਤ ਕਦਮ ਨਾ ਚੱਕੀ। ਜਿਵੇਂ ਤੇਰੇ ਘਰ ਦੇ ਕਹਿਣਗੇ ਬਸ ਤੂੰ ਉਹਨਾਂ ਦਾ ਖਿਆਲ ਰੱਖੀ, ਉਹਨਾਂ ਦੀ ਗੱਲ ਮੰਨੀ ਤੇ ਆਪਣੀ ਜ਼ਿੰਦਗੀ 'ਚ ਅੱਗੇ ਵਧੀ। ਤੈਨੂੰ ਕਿਹਾ ਨਾ ਮੈਂ ਮੈਂ ਨਹੀਂ ਗੱਲ ਕਰ ਸਕਦਾ ਅੱਜ ਤੋਂ ਬਾਅਦ ਤੇਰੇ ਨਾਲ, ਜਦੋਂ ਮੇਰਾ ਰਿਸ਼ਤਾ ਕਿਸੇ ਪਾਸੇ ਹੋਰ ਹੋ ਗਿਆ। ਤੂੰ ਸਮਝਦੀ ਕਿਉਂ ਨਹੀਂ ਹੈਗੀ? ਮੈਂ ਤੈਨੂੰ ਕਹਿ ਤਾ ਨਾ ਇੱਕ ਵਾਰ, ਜਿਵੇਂ ਤੇਰੇ ਘਰ ਦੇ ਕਹਿਣਗੇ ਤੂੰ ਉਵੇਂ ਗੱਲ ਕਰ ਲਈ। ਹਾਂ, ਬਸ ਹੁਣ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਲਾਈ। ਹਾਂ।
ਮੈਨੂੰ ਮਨਿੰਦਰ ਦੇ ਨਾਲ ਗੱਲ ਕਰ ਲੈਣੀ ਚਾਹੀਦੀ ਇੱਕ ਵਾਰੀ, ਹੈ ਨਾ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਗੱਲ ਬਣੀ ਕੀ। ਮੈਨੂੰ ਭਲਾਂ ਦੀ ਹਰਪ੍ਰੀਤ ਨੇ ਦੋ ਮੁੰਡਿਆਂ ਬਾਰੇ ਦੱਸਿਆ ਤੇ ਨਾਲ ਦੱਸਿਆ ਇੱਕ ਔਰਤ ਬਾਰੇ, ਤੇ ਔਰਤ ਵੀ ਸਮੱਧਰ ਜਿਹੇ ਕੱਦ ਦੀ ਹੈ। ਕੋਈ ਇਹ ਨਹੀਂ ਕਹਿ ਸਕਦਾ ਵੀ ਉਹ ਕੋਈ ਕੌਣ ਹੋ ਸਕਦੀ ਹੈ। ਕੀ ਕਰਾਂ ਹੁਣ? ਮੈਨੂੰ ਐਂ ਲੱਗਦਾ ਵੀ ਇੱਕ ਵਾਰੀ ਮੈਂ ਮਨਿੰਦਰ ਨਾਲ ਗੱਲ ਕਰ ਲਾਂ ਫੋਨ ਤੇ, ਬਾਕੀ ਤਾਂ ਬਾਕੀ ਦੇਖੀ ਜਾਊ। ਹੈਲੋ, ਸਤਿ ਸ੍ਰੀ ਅਕਾਲ ਮਨਿੰਦਰ ਪੁੱਤ, ਕਿਵੇਂ ਆ?
ਹੈਲੋ, ਸਤਿ ਸ਼੍ਰੀ ਅਕਾਲ ਡੈਡੀ। ਮੈਂ ਤਾਂ ਬਹੁਤ ਵਧੀਆ ਵਧੀਆ। ਤੁਸੀਂ ਆਪ ਹੀ ਫੋਨ ਲਾ ਲਿਆ, ਮੈਂ ਤੁਹਾਨੂੰ ਫੋਨ ਲਾਉਣ ਹੀ ਲੱਗੀ ਸੀ।
ਅੱਛਾ ਅੱਛਾ, ਅ, ਕਿਵੇਂ, ਕੋਈ ਜ਼ਰੂਰੀ ਗੱਲ ਕਰਨੀ ਸੀ?
ਹਾਂਜੀ। ਹਾਂ, ਬਸ ਉਹ ਮੰਮੀ ਨਾਲ ਗੱਲ ਹੋਈ ਸੀ ਕੱਲ, ਤੁਸੀਂ ਦੇਖ ਕੇ ਨਾ ਘਰ ਬਾਰ ਜੀ ਪੀ ਐਸ ਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਉਹ ਤਾਂ ਕੋਈ ਗੱਲ ਨਹੀਂ ਪੁੱਤ, ਉਹ ਤਾਂ ਗੱਲ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ, ਮਾੜਾ ਜਿਹਾ ਤੂੰ ਪਾਸੇ ਜਿਹੇ ਹੋ ਕੇ ਗੱਲ ਕਰ ਲੈ ਮੇਰੇ ਨਾਲ।
ਹਾਂ ਡੈਡੀ, ਦੱਸੋ। ਹਾਂ, ਮੈਂ ਕੋਈ ਨਾ ਪਾਸੇ ਹੁੰਦੀ ਹਾਂ, ਇੱਕ ਮਿੰਟ।
ਹਾਂ, ਤੇ
ਹਾਂ, ਦੱਸੋ।
ਮੇਰੀ ਗੱਲ ਸੁਣ, ਅਹ, ਮੈਨੂੰ ਨਾ ਹਰਪ੍ਰੀਤ ਨੇ ਸੱਦਿਆ ਸੀ ਅੱਜ।
ਅੱਛਾ।
ਹਾਂ, ਤੇ ਹਰਪ੍ਰੀਤ ਨੇ ਮੈਨੂੰ ਕੋਈ ਗੱਲ ਦੱਸੀ ਅੱਜ, ਤੇ ਮੈਂ ਤੇਰੇ ਨਾਲ ਉਹ ਗੱਲ ਕਰਨੀ ਚਾਹੁੰਦਾ ਸੀ।
ਕੀ ਹੋ ਗਿਆ ਡੈਡੀ, ਦੱਸੋ।
ਹਰਪ੍ਰੀਤ ਨੇ ਇਹ ਦੱਸਿਆ, ਕਹਿੰਦੇ ਜਿਹੜੇ ਮੁੰਡੇ ਨੇ ਕਤਲ ਕੀਤਾ ਸੀ ਨਾ ਕਾਲੇ ਦਾ, ਤੇ ਉਹ ਇਕੱਲੇ ਮੁੰਡੇ ਨਹੀਂ, ਉਹਨਾਂ ਦੇ ਨਾਲ ਇੱਕ ਜਨਾਨੀ ਵੀ ਹੈ।
ਹਾਂਜੀ। ਅੱਛਾ।
ਤੇ ਜਨਾਨੀ ਉਹਨੇ ਇਹ ਦੱਸਿਆ ਵੀ ਲੰਬੇ ਜਿਹੇ ਕੱਦ ਦੀ ਹੈ ਤੇ ਅ, ਪੱਕਾ ਜਿਹਾ ਰੰਗ ਹੈ, ਤੇ ਕਹਿੰਦੇ ਵੀ ਮੈਨੂੰ ਪਤਾ ਨਹੀਂ ਲੱਗਿਆ, ਪਰ ਮੈਨੂੰ ਉਹਦੇ ਪਿੱਛੋਂ ਜਾਂਦੀ ਨੂੰ ਮੈਂ ਪਿੱਛੋਂ ਦੇਖਿਆ ਉਹਨੂੰ, ਉਹਦਾ ਚਿਹਰਾ ਬੰਨਿਆ ਹੋਇਆ ਸੀ।
ਤੇ ਕਿਤੇ ਹੋਵੇ ਨਾ ਹੋਵੇ ਉਹ ਜਨਾਨੀ ਉਹੀ ਨਾ ਹੋਵੇ ਜਿਹੜੀ ਤੇਰੀ ਸੱਸ ਕੋਲੋਂ ਪੈਸੇ ਲੈ ਕੇ ਗਈ ਸੀ।
ਡੈਡੀ, ਤੁਸੀਂ ਤਾਂ ਜਮੀ ਉਵੇਂ ਦੱਸ ਰਹੇ, ਤਾਂ ਉਹ ਜਨਾਨੀ ਵੀ ਤਾਂ ਐਂ ਸੀ, ਪੱਕਾ ਰੰਗ ਸੀ, ਉੱਚੇ ਲੰਮੇ ਕੱਦ ਦੀ ਸੀਗੀ ਤੇ ਮੂੰਹ ਬੰਨਿਆ ਹੋਇਆ ਸੀ ਉਹਦਾ ਵੀ।
ਹਾਂ, ਬਸ ਉਹ ਮੈਨੂੰ ਹੁਣ ਹਰਪ੍ਰੀਤ ਨੇ ਆਹ ਗੱਲ ਦੱਸੀ ਹੈ, ਕਹਿੰਦੀ ਵੀ ਐਂ ਕਰਕੇ ਆਹ ਗੱਲ ਹੈ। ਹੁਣ ਮੈਨੂੰ ਤੂੰ ਐਂ ਦੱਸ ਵੀ ਆਪਾਂ ਕੀ ਕਰੀਏ ਤੇ ਕੀ ਕੀਤਾ ਜਾਵੇ।
ਨਾ ਤੁਸੀਂ ਹੁਣ ਹਰਪ੍ਰੀਤ ਨੂੰ ਕੀ ਕਹਿ ਕੇ, ਤੁਸੀਂ ਕਿਹਾ ਮਨਿੰਦਰ ਨੇ ਵੀ ਦੇਖਿਆ ਆ ਕੁਛ?
ਨਾ ਨਾ ਨਾ, ਮੈਂ ਹਰਪ੍ਰੀਤ ਨੂੰ ਇਹੋ ਜਿਹੀ ਕੋਈ ਗੱਲ ਨਹੀਂ ਦੱਸੀ। ਮੈਂ ਤੈਨੂੰ ਦੱਸਾਂ ਗੱਲ ਵੀ ਇਹ ਗੱਲ ਤਾਂ ਤੇਰੇ ਮੇਰੇ ਵਿਚਕਾਰ ਹੀ ਆ, ਆਪਾਂ ਦੋਨੇ ਹੀ।
ਹਾਂ
ਮੈਂ ਜਾਣ ਕੇ ਉਹਨੂੰ ਕੋਈ ਗੱਲ ਨਹੀਂ ਦੱਸੀ। ਮੈਂ ਕਿਹਾ ਵੀ ਨਾ ਜਾਣੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ, ਆਪਾਂ ਨੂੰ ਕੀ ਲੋੜ ਪਈ ਕਿਸੇ ਕੋਲ ਭੋਗ ਪਾਉਣ ਦੀ।
ਹਾਂ ਹਾਂ, ਨਾ ਡੈਡੀ, ਉਹਦੇ ਕੋਲ ਕੋਈ ਗੱਲ ਨਾ ਕਰਿਓ ਹਜੇ, ਕਿਉਂਕਿ ਆਪਾਂ ਹਜੇ ਬਿਨਾਂ ਸਬੂਤਾਂ ਦੇ ਕੋਈ ਗੱਲ ਨਹੀਂ ਕਰ ਸਕਦੇ।
ਹੈਂ?
ਚੱਲ ਸਬੂਤ ਵੀ ਆਪਣੇ ਕੋਲ ਪਿਆ ਹੀ ਹੈਗਾ ਵੀ ਉਹ ਵੀਡੀਓ ਪਈ ਆ ਆਪਣੇ ਕੋਲ ਹਨਾ, ਪਰ ਉਹ
ਹੂੰ ਪਏ ਆਪਾਂ ਜਿੰਨਾ ਟਾਈਮ ਸਾਬਤ ਨਹੀਂ ਨਾ ਹੁੰਦਾ, ਉਹਨਾਂ ਟਾਈਮ ਆਪਾਂ ਦੱਸ ਨਹੀਂ ਨਾ ਸਕਦੇ ਵੀ ਗੱਲ ਕੀ ਹੈ, ਕੌਣ ਹੈ, ਕੀ ਹੈ, ਸਬੂਤ ਕੀ ਕਰਨਗੇ ਆਪਣੇ ਕੋਲ ਪਏ। ਹੈਂ?
ਡੈਡੀ, ਪੱਕਾ ਇਹਦਾ ਹੱਥ ਹੈਗਾ ਹੀ ਹੈਗਾ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕੁਛ ਤਾਂ ਇਹ ਕਰੀ ਜਾਂਦੀ ਆ। ਫਿਰ ਮੈਨੂੰ ਐਂ ਲੱਗਦਾ ਵੀ ਕਾਲੇ ਦੇ ਕਤਲ ਵਿੱਚ ਇਹਦਾ ਹੀ ਹੱਥ ਆ, ਸ਼ਿੰਦਰਪਾਲ ਦਾ ਹੀ।
ਮੈਂ ਨਾ ਇਹ ਗੱਲ ਸੱਚੀ ਮੈਂ ਸੋਚੀ ਆ ਨਾ ਵੀ ਇਹ ਜਿਹੜਾ ਹੈਗਾ ਵੀ ਹੋਇਆ ਤਾਂ ਇਸੇ ਤਰੀਕੇ ਨਾਲ ਹੀ ਹੋਇਆ ਉਹ ਕੰਮ, ਤੇ ਇਸ ਕੰਮ ਦੇ ਵਿੱਚ ਸ਼ਿੰਦਰਪਾਲ ਸੌ ਪਰਸੈਂਟ ਇਨਵੋਲਵ ਹੈਗੀ ਹੈ।
ਡੈਡੀ, ਫਿਰ ਹੁਣ ਆਪਾਂ ਕੀ ਕਰਾਂਗੇ, ਕਿਵੇਂ ਸੱਚ ਸਾਹਮਣੇ ਲੈ ਕੇ ਆਵਾਂਗੇ, ਨਾ ਇਹਦੇ ਕੀ ਨਤੀਜੇ ਨਿਕਲਣਗੇ?
ਕੋਈ ਮੇਰੀ ਗੱਲ ਸੁਣ, ਮ- ਮੇਰੀ ਤਾਂ ਗੱਲ ਸੁਣ ਤੂੰ, ਮੈਂ ਤੈਨੂੰ ਸਮਝਾਉਣਾ ਤਾਂ ਕੁਛ ਗੱਲਾਂ, ਤੂੰ ਉਹ ਗੱਲਾਂ ਧਿਆਨ ਨਾਲ ਸੁਣ। ਇੱਕ ਤਾਂ ਇੱਕ ਤਾਂ ਤੂੰ ਇਹ ਸੋਚ ਲੈ ਵੀ ਤੂੰ ਸ਼ਿੰਦਰਪਾਲ ਤੇ ਜਮੀ ਵਿਸ਼ਵਾਸ ਨਹੀਂ ਕਰਨਾ ਰੱਤੀ ਭਰ ਵੀ ਕਿਸੇ ਗੱਲ ਦਾ।
ਹਾਂਜੀ। ਹਾਂਜੀ ਡੈਡੀ।
ਠੀਕ ਹੈ? ਤੇ ਦੂਜੀ ਗੱਲ, ਉਹਦੇ ਤੇ ਨਿਗਾਹ ਰੱਖਣੀ ਆ, ਕਿਹਦਾ ਉਹਨੂੰ ਫੋਨ ਆਉਂਦਾ, ਕਿਹਦੇ ਕੋਲੇ ਉਹ ਜਾਂਦੀ ਹੈ, ਕਿੱਥੇ ਜਾਂਦੀ ਹੈ, ਕੀ ਕਰਦੀ ਹੈ, ਘਰ 'ਚ ਕੀ ਕੰਮ ਕਰਦੀ ਹੈ, ਕਦੋਂ ਕਿਹਦਾ ਫੋਨ ਆਉਂਦਾ, ਕਿਹਦੇ ਨਾਲ ਗੱਲ ਕਰਦੀ ਹੈ, ਸਾਰੀ ਗੱਲ ਤੈਨੂੰ ਪਤਾ ਹੋਣੀ ਚਾਹੀਦੀ ਹੈ।
ਡੈਡੀ, ਇਹੀ ਗੱਲ ਆਪਣੀ ਪਹਿਲਾਂ ਹੋਈ ਸੀ, ਜਿਵੇਂ ਤੁਸੀਂ ਮੈਨੂੰ ਕਿਹਾ ਮੈਂ ਨਿਗਾਹ ਪੂਰੀ ਰੱਖਦੀ ਹਾਂ, ਹਜੇ ਤੱਕ ਨਾ ਉਹਦੇ ਬਾਅਦ ਇਹਨੂੰ ਕੋਈ ਫੋਨ ਨਹੀਂ ਆਇਆ ਤੇ ਨਾ ਹੀ ਇਹ ਕਿਤੇ ਬਾਹਰ ਗਈ ਆ। ਹਜੇ ਤੱਕ ਉਹਦੇ ਕੋਲ ਕੋਈ ਗੱਲ, ਸਾਰੀ ਸ਼ਾਂਤ ਹੈ।
ਮੇਰੀ ਤਾਂ ਗੱਲ ਮੇਰੀ ਗੱਲ ਮੈਂ ਤੈਨੂੰ ਹਾਈ ਗੱਲ ਦੱਸੀ ਆ ਨਾ ਪੁੱਤ, ਸ਼ਾਂਤ ਭਾਵੇਂ ਹੈਗੀ ਆ ਪਰ ਨਿਗਾਹ ਰੱਖਣੀ ਤਾਂ ਤੇਰੀ ਜ਼ਰੂਰੀ ਹੈ ਨਾ।
ਹਾਂ
ਮੁੰਡੇ ਤੇ ਵੀ ਨਿਗਾਹ ਰੱਖ ਤੂੰ, ਲਾਡੀ ਤੇ।
ਹਾਂ ਹਾਂ
ਹੈਂ? ਤੇ ਦੂਜੀ ਗੱਲ, ਤੈਨੂੰ ਇੱਕ ਗੱਲ ਹੋਰ ਦੱਸਦਾ, ਜਦੋਂ ਇਹ ਕਿਸੇ ਨੂੰ ਫੋਨ ਫਾਨ ਕਰ ਲੈਂਦੀ ਹੁੰਦੀ ਹੈ ਨਾ, ਉਦੋਂ ਬਾਅਦ ਮਾੜਾ ਜਿਹਾ ਆਸਾ ਪਾਸਾ ਦੇਖ ਕੇ ਇਹਦਾ ਫੋਨ ਚੈੱਕ ਕਰਿਆ ਕਰ ਵੀ ਕਿਹੜੇ ਨੰਬਰ ਤੇ ਫੋਨ ਕਰਦੀ ਹੈ, ਕਿਹਦੇ ਨਾਲ ਗੱਲ ਕਰਦੀ ਹੈ।
ਹਾਂ।
ਜਦੋਂ ਤੈਨੂੰ ਪਤਾ ਲੱਗ ਗਿਆ ਨਾ ਵੀ ਐਂ ਕਰਕੇ ਇਸ ਨੰਬਰ ਤੇ ਗੱਲ ਕਰਦੀ ਹੈ, ਫਿਰ ਤੂੰ ਇਹ ਦੇਖੀ ਵੀ ਉਸ ਤੋਂ ਬਾਅਦ ਉਹ ਨੰਬਰ ਹੈ ਕਿਹਦਾ।
ਡੈਡੀ, ਤੁਹਾਨੂੰ ਲੱਗਦਾ ਵੀ ਇਹ ਏਡੀ ਭੋਲੀ ਆ ਵੀ ਆਪਦਾ ਫੋਨ ਫੋਨ ਤੇ ਤਾਂ ਕੁੰਡਲੀ ਮਾਰ ਕੇ ਬੈਠੀ ਰਹਿੰਦੀ ਆ?
ਫਿਰ ਪੁੱਤਰ ਜੀ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸ- ਜਿਹੜਾ ਸਬੂਤ ਤਾਂ ਇਕੱਠੇ ਕਰਨੇ ਪੈਣਗੇ ਹੀ ਨਾ। ਹੁਣ ਐ ਕਿਵੇਂ ਕਰ ਲਾਂਗੇ ਆਪਾਂ ਗੱਲ? ਹੈਂ? ਹੁਣ ਮੈਨੂੰ ਤਾਂ ਮੈਨੂੰ ਤਾਂ ਹੋਰ ਚਿੰਤਾ ਹੋ ਗਈ ਹੈ।
ਕੋਈ ਗੱਲ ਨੀ ਡੈਡੀ, ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ।
ਮੈਨੂੰ ਤਾਂ ਇਹ ਚਿੰਤਾ ਹੋ ਗਈ ਹੈ ਵੀ ਜਦੋਂ ਮੈਨੂੰ ਹਰਪ੍ਰੀਤ ਨੇ ਜਿਹੜੀ ਗੱਲ ਦੱਸੀ ਸਾਰੀ, ਮੈਨੂੰ ਤਾਂ ਐ ਹੋ ਗਿਆ ਸੱਤੀ ਕੱਪੜੀ ਅੱਗ ਲੱਗ ਗਈ ਵੀ ਇਹ ਤਾਂ ਗੱਲ ਮੈਨੂੰ ਉਹੀ ਗੱਲ ਦੱਸ ਰਹੀ ਹੈ ਜਿਹੜੀ ਮੈਨੂੰ ਮਨਿੰਦਰ ਨੇ ਦੱਸੀ ਸੀ।
ਹਾਂ। ਹੂੰ।
ਹਾਂ।
ਡੈਡੀ, ਉਹੀ ਗੱਲ ਨਿਕਲੀ ਜੀ ਤੋਂ ਡਰਦੇ ਸੀ ਆਪਾਂ। ਪਤਾ ਨੀ ਹੁਣ ਘਰੇ ਕੀ ਹੋਊਗਾ, ਮੈਨੂੰ ਸਾਰਾ ਠੀਕ ਹੋਣ ਲੱਗਿਆ ਸੀ।
ਪਰ ਮੈਂ ਨਾ ਮੈਂ ਤੈਨੂੰ ਗੱਲ ਦੱਸਦਾ ਪੁੱਤ, ਉਹ ਕਹਿੰਦੇ ਹੁੰਦੇ ਨਾ ਸਿਆਣੇ, ਵਾਰਿਸ ਸ਼ਾਹ ਨਾ ਤਾਂ ਜਾਂਦੀ ਹੈ ਭਾਵੇਂ ਕੱਟੀਆਂ ਪੋਰੀਆਂ ਪੋਰੀਆਂ, ਇਹਨੂੰ ਭਾਵੇਂ ਪੋਰੀਆਂ ਪੋਰੀਆਂ ਕੱਟ ਦੋ, ਪਰ ਇਹ ਫੇਰ ਵੀ ਜਿਹੜੀ ਹੈ ਮਾੜਾ ਕਰਨੋਂ ਹਟਦੀ ਨਹੀਂ।
ਨਹੀਂ, ਜਵਾਕ ਦੀ ਤਾਂ ਕੀ ਕਸੂਰ ਸੀਗਾ ਵਿਚਾਰੇ ਦੇ, ਨਾਲੇ ਆਉਣ ਵਾਲੇ ਜਵਾਕ ਦਾ ਕੀ ਕਸੂਰ ਸੀ, ਉਹ ਤਾਂ ਪਿਓ ਦਾ ਸਾਇਆ ਖੋਹ ਲਿਆ।
ਚੱਲ ਕੋਈ ਗੱਲ ਨਹੀਂ, ਚੱਲ ਹੁਣ ਤੂੰ ਬਾਹਲੀਆਂ ਗੱਲਾਂ ਨਾ ਕਰ, ਮੈਂ ਤੈਨੂੰ ਜਿਹੜੀਆਂ ਗੱਲਾਂ ਕਹੀਆਂ ਨਾ ਉਹ ਗੱਲਾਂ ਤੇ ਗੌਰ ਕਰ। ਅੱਛਾ ਇੱਕ ਗੱਲ ਹੋਰ ਦਾ ਤੈਨੂੰ ਦੱਸਦਾ, ਕੱਲੀ ਇਹਦੇ ਤੇ ਨਹੀਂ, ਆ ਤੁਹਾਡੀ ਕੁੜੀ ਜੀ ਤੇ ਵੀ ਪੂਰਾ ਧਿਆਨ ਰੱਖ, ਕੀ ਪਤਾ ਇਹਦੇ ਵਿੱਚ।
ਹਾਂਜੀ। ਕੁੜੀ ਤਾਂ ਡੈਡੀ।
ਓਹੋ ਆਖੇ ਕੁੜੀ ਤਾਂ ਡੈਡੀ ਐਡੀ, ਤੂੰ ਪਤਾ ਨਹੀਂ ਕਿਉਂ ਇਹਨਾਂ ਤੇ ਵਿਸ਼ਵਾਸ ਕਰ ਲੈਣੀ ਆ। ਤੈਨੂੰ ਜਦੋਂ ਮੈਂ ਤੈਨੂੰ ਕਹਿਤੀ ਗੱਲ ਵੀ ਇਹਨਾਂ ਦੋਨਾਂ ਜਣੀਆਂ ਦੇ ਉੱਤੇ ਤੂੰ ਪੂਰੀ ਨਿਗਾਹ ਰੱਖ, ਕੀ ਪਤਾ ਕਿਹੜੀ ਗੱਲ ਕਿਵੇਂ ਕਰਦੀਆਂ ਨੇ ਇਹ, ਇਹਨਾਂ ਮਾਵਾਂ ਧੀਆਂ ਦਾ ਏਕਾ ਲੱਗਦਾ ਹੈ।
ਸਹੀ ਗੱਲ, ਆਪਾਂ ਵਿਸ਼ਵਾਸ ਤਾਂ ਡੈਡੀ ਸਹੀ ਗੱਲ ਕਿਸੇ ਤੇ ਵੀ ਨਹੀਂ ਕਰ ਸਕਦੇ।
ਹਾਂ ਤੂੰ ਤਾਂ ਮਿੰਟ ਦੀ ਤੂੰ ਤਾਂ ਐਡੀ ਭੋਲੀ ਹੈ, ਮਿੰਟ ਦੀ ਵਿਸ਼ਵਾਸ ਕਰ ਲੈਂਦੀ ਹੈ।
ਨਾ ਡੈਡੀ, ਹੁਣ ਨਹੀਂ ਕਰਦੀ ਵਿਸ਼ਵਾਸ ਮੈਂ ਇਹਨਾਂ ਤੇ, ਮੈਨੂੰ ਪਤਾ ਲੱਗ ਗਿਆ ਇਹ ਇਸ ਹਿਸਾਬ ਨਾਲ ਤਾਂ ਸਾਨੂੰ ਵੀ ਖਤਰਾ ਹੈਗਾ ਇਹਨਾਂ ਤੋਂ।
ਹਾਂ
ਨਾ ਡੈਡੀ, ਠੀਕ ਹੈ, ਜਿਵੇਂ ਤੁਸੀਂ ਮੈਨੂੰ ਕਿਹਾ ਮੈਂ ਉਵੇਂ ਕਰੂੰਗੀ, ਪਰ ਅੱਜ ਮੈਂ ਫੋਨ ਫਰੋਲਦੀ ਆ ਵੀ ਕਿਹਦੇ ਕਿਹਦੇ ਨੂੰ ਫੋਨ ਆਇਆ ਤੇ ਕੀ ਇਹ ਗੱਲ ਕਰਦੀ ਆ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ।
ਠੀਕ ਆ ਡੈਡੀ।
ਹੁਣ ਕੀ ਕਰਾਂ ਯਾਰ, ਮੈਂ ਕਿਵੇਂ ਪੜਤਾਲ ਕਰਾਂ, ਮੈਂ ਕਿਹਨੂੰ ਪੁੱਛਾਂ? ਗੁਰਭੇਜ ਨੂੰ ਆਖਾਂ, ਪਰ ਗੁਰਭੇਜ ਨੂੰ ਕੀ ਪਤਾ ਲੱਗਣਾ, ਹੋਰ ਕਿਹਦੇ ਨਾਲ ਗੱਲ ਕਰ ਸਕਦਾ ਮੈਂ? ਹੈਂ ਚਲੋ ਦੇਖਦੇ ਹਾਂ, ਇੱਕ ਵਾਰੀ ਗੁਰਭੇਜ ਨਾਲ ਹੀ ਗੱਲ ਕਰੂੰਗਾ ਅੱਜ ਜਦੋਂ ਮਿਲਿਆ ਮੈਨੂੰ, ਵੀ ਐਂ ਕਰਕੇ ਗੱਲ ਤਾਂ ਆਹ ਬਣ ਗਈ ਹੈ, ਹੋਰ ਤਾਂ ਕਿਸੇ ਨਾਲ ਗੱਲ ਵੀ ਸਾਂਝੀ ਨਹੀਂ ਕਰ ਸਕਦੇ।
ਮਾਂ, ਮੈਨੂੰ ਮਾਫ ਕਰ ਦੇ ਮਾਂ, ਮੇਰੇ ਤੋਂ ਬਾਹਲੀ ਵੱਡੀ ਗਲਤੀ ਹੋ ਗਈ। ਮੈਨੂੰ ਇੰਨੇ ਗੁੱਸਾ ਆ ਗਿਆ ਸੀ, ਮੈਨੂੰ ਸੱਚੀ ਨਹੀਂ ਕੁਝ ਪਤਾ ਲੱਗਿਆ ਵੀ ਮੈਂ ਕੀ ਕਰੀ ਨਾ ਕੀ ਨਾ। ਮਾਂ, ਬਸ ਇੱਕ ਵਾਰ ਮੈਨੂੰ ਮਾਫ ਕਰ ਦੇ, ਮੁੜ ਕੇ ਇਹੋ ਜਿਹੀ ਕਦੇ ਕੋਈ ਗਲਤੀ ਨਹੀਂ ਕਰਦਾ।
ਕੋਈ ਨਾ ਪੁੱਤ, ਮੈਂ ਤਾਂ ਤੈਨੂੰ ਮਾਫ ਕਰਤਾ।
ਤੇ ਮਾਂ ਤੇ ਮਾਂ, ਮੈਂ ਉਹ ਕੁੜੀ ਨੂੰ ਵੀ ਕਹਿ ਤਾ ਵੀ ਮੁੜ ਕੇ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਨਾ ਕਰੀ। ਬਸ ਜਿਵੇਂ ਤੁਸੀਂ ਕਹੋਗੇ ਬਸ ਮੈਂ ਉਵੇਂ ਹੀ ਕਰਿਆ ਕਰੂੰਗਾ।
ਇਹ ਤਾਂ ਤੂੰ ਇਹ ਤਾਂ ਤੂੰ ਵਧੀਆ ਕੀਤਾ ਪੁੱਤ ਜਿਹੜੀ ਇਹ ਗੱਲ ਕਹਿਤੀ। ਨਾਲੇ ਨਵੀਨ ਨੇ ਮੈਨੂੰ ਕੀ ਦੱਸਿਆ ਕਿ ਕਿੱਥੇ ਜਾ ਰਿਹਾ ਸੀ ਤੂੰ?
ਮਾਂ, ਫਿਰ ਜਦੋਂ ਤੁਸੀਂ ਨਹੀਂ ਮੈਨੂੰ ਬੁਲਾ ਰਹੇ ਸੀ, ਮੈਂ ਹੋਰ ਕੀ ਕਰਾਂ? ਇਹ ਘਰ।
ਅੱਛਾ, ਤੇਰੀ ਮਾਂ ਤੇਰੇ ਤੋਂ ਕੁਛ ਟਾਈਮ ਗੁੱਸੇ ਕੀ ਹੋਈ ਤੇ ਤੂੰ ਇਹ ਕਦਮ ਚੱਕਣ ਲੱਗ ਗਿਆ?
ਮਾਂ ਮਾਂ
ਤੈਨੂੰ ਭੋਰਾ ਵੀ ਖਿਆਲ ਨਹੀਂ ਆਉਂਦਾ ਉਹਦੀ ਮਾਂ ਦਾ?
ਮੈਨੂੰ ਨਹੀਂ ਪਤਾ ਮਾਂ, ਪਰ ਮੈਂ ਇਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਵੀ ਤੂੰ ਮੈਨੂੰ ਨਾ ਬੁਲਾਵੇਂ।
ਪੁੱਤ, ਮੈਂ ਤੇਰੇ ਤੋਂ ਕਿਤੇ ਗੁੱਸੇ ਹੋ ਸਕਦੀ ਹੈਗੀ? ਉਹ ਤਾਂ ਇੱਕ ਤੂੰ ਕੰਮ ਇਹੋ ਜਿਹਾ ਕੀਤਾਗਾ।
ਮਾਂ, ਜਿੰਨੇ ਵਾਰ ਮੈਂ ਤੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਆ, ਤੂੰ ਤਾਂ ਮੈਨੂੰ ਐ ਇਗਨੋਰ ਕਰਦੀ ਸੀ। ਸੱਚੀ ਮੈਂ ਇਹ ਸਹਿ ਨਹੀਂ ਸਕਦਾ ਮਾਂ।
ਪੁੱਤ, ਕਰਦੀ ਵੀ ਕੀ ਮੈਂ, ਕਿਹੜੇ ਮੂੰਹ ਨਾਲ ਤੇਰੇ ਨਾਲ ਗੱਲ ਕਰਾਂ?
ਮੈਂ ਤਾਂ ਸੋਚ ਸੋਚ ਕੇ ਪਾਗਲ ਹੋਈ ਪਈ ਆਂਗੀ ਕਿ ਮੇਰਾ ਜੱਸ ਐਦਾਂ ਦਾ ਕਰੂਗਾ ਕੁਛ, ਕਿ ਆਪਦੇ ਬਾਪ ਤੇ ਹੱਥ ਚੱਕੂਗਾ?
ਮਾਂ, ਮੈਂ ਤੋਂ ਗਲਤੀ ਹੋ ਗਈ।
ਤੂੰ ਤਾਂ ਉਹਦੇ ਮੂਹਰੇ ਬੋਲਦਾ ਵੀ ਨਹੀਂ ਸੀ ਹੁੰਦਾ।
ਮਾਂ, ਮੈਂ ਕੀ ਕਰਾਂ, ਮੇਰਾ ਦਿਮਾਗ ਹੀ ਖਰਾਬ ਹੋ ਰਿਹਾ ਸੀਗਾ। ਮੈਨੂੰ ਤਾਂ ਸੱਚੀ ਕੁਛ ਸਮਝ ਨਹੀਂ ਸੀ ਆ ਰਿਹਾ ਵੀ ਮੈਂ ਕੀ ਕਰਾਂ, ਵਿਚਾਲੇ ਫਸ ਰਿਹਾ ਸੀ। ਵੀ ਮੇਰੀ ਇੱਕ ਗੱਲ ਮੰਨਣੀ ਸੀ, ਉਹ ਵੀ ਨਹੀਂ ਮੰਨੀ ਡੈਡੀ ਨੇ, ਤਾਂ ਕਰਕੇ ਗੁੱਸੇ 'ਚ ਮੈਥੋਂ ਹੱਥ ਚੱਕਿਆ ਗਿਆ ਮਾਂ।
ਤੇਰੀ ਗੱਲ ਤਾਂ ਆ ਇੱਕ ਨਹੀਂ ਮੰਨੀ ਹੈਗੀ ਅਸੀਂ, ਤੂੰ ਸਾਡੇ ਤੇ ਹੱਥ ਤੱਕ ਚੱਕਤਾ। ਤੇ ਜਿਹੜੀਆਂ ਹੁਣ ਤੱਕ ਅਸੀਂ ਤੇਰੀਆਂ ਮੰਨਦੇ ਆਏ ਪੁੱਤ, ਉਹ ਕੀ ਉਹ ਕੀ ਸੀ? ਕੋਈ ਡਰਾਮਾ ਸੀਗਾ ਪੁੱਤ?
ਨਹੀਂ ਮਾਂ, ਮੈਨੂੰ ਮਾਫ ਕਰ ਦੇ ਮਾਂ। ਮੈਨੂੰ ਸੱਚੀ ਸਮਝ ਨਹੀਂ ਸੀ ਆ ਰਿਹਾ ਵੀ ਮੈਂ ਕੀ ਕਰੀ ਜਾਂਦਾ। ਮੈਨੂੰ ਤਾਂ ਬੜਾ ਅਫਸੋਸ ਹੋ ਰਿਹਾ, ਮੇਰੇ ਤੋਂ ਗਲਤੀ ਹੋ ਗਈ। ਬਸ ਮੈਨੂੰ ਇੱਕ ਮੌਕਾ ਦੇ ਦੇ ਗਲਤੀ ਸੁਧਾਰਨ ਦਾ।
ਕੋਈ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਨਾ ਐਵੇਂ ਰੋ ਨਾ। ਜੋ ਤੈਨੂੰ ਰੋਂਦਾ ਦੇਖਦੀ ਹੈ ਨਾ, ਮੇਰਾ ਤਾਂ ਹੁਣ ਚਿੱਤ ਘਬਰਾ ਜਾਂਦਾ। ਮੈਂ ਤਾਂ ਤੂੰ ਰੋਂਦਾ ਨਹੀਂ ਦੇਖਿਆ ਜਾਂਦਾ ਪੁੱਤ, ਮੈਨੂੰ ਤਾਂ ਤੂੰ ਹੱਸਦਾ ਹੀ ਚੰਗਾ ਲੱਗਦਾਗਾ।
ਤੇ ਮਾਂ, ਤੂੰ ਵਾਅਦਾ ਕਰ, ਏਦੋਂ ਮੁੜ ਕੇ ਐਂ ਨਾ ਕਰੇਂਗੀ, ਐਂ ਨਹੀਂ ਕਰਦੀ।
ਨਹੀਂ ਪੁੱਤ, ਮੈਂ ਕੁਛ ਨਹੀਂ ਕਰਦੀ।
ਜੇ ਤੂੰ ਮੈਨੂੰ ਬੁਲਾਉਣ ਵੜ ਗਈ, ਮੈਂ ਤਾਂ ਸੱਚੀ ਮਰ ਜਾਣਾ।
ਨਹੀਂ ਨਹੀਂ ਪੁੱਤ, ਇਹੋ ਜਿਹੀ ਗੱਲ ਕਿਉਂ ਬੋਲਦਾ ਤੂੰ? ਮਰਨ ਤੇਰੇ ਦੁਸ਼ਮਣ। ਪਰ ਇੱਕ ਗੱਲ ਦਾ ਖਿਆਲ ਰੱਖੀ, ਇਸ ਤੋਂ ਬਾਅਦ ਇਹੋ ਜਿਹੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਹੈਗੀ। ਜਦੋਂ ਤੂੰ ਇਹੋ ਜਿਹਾ ਕਦਮ ਚੱਕਦੇ ਨਾ ਵੀ ਤੇਰੇ ਬਾਪ ਤੇ ਹੱਥ ਚੱਕੇ, ਜਾਂ ਤੂੰ ਇਹੋ ਜਿਹਾ ਕੁਛ ਕਰਨ ਤੇ ਸੋਚੇ ਵੀ।
ਨਹੀਂ ਮਾਂ, ਮੈਂ ਵਾਅਦਾ ਕਰਦਾ, ਏਦੋਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਨਾਲੇ ਮਾਂ, ਨਵੀਨ ਦੱਸਦਾ ਸੀ ਵੀ ਡੈਡੀ ਸਵੇਰ ਦਾ ਘਰੇ ਨਹੀਂ ਆਇਆ।
ਉਹੀ ਤਾਂ ਗੱਲ ਆ ਪੁੱਤ, ਹੋਰ ਟੈਨਸ਼ਨ ਤਾਂ ਮੈਨੂੰ ਬਹੁਤ ਹੋਈ ਪਈ ਆ। ਤੇਰਾ ਬਾਪ ਨਾ ਮੈਨੂੰ ਦੱਸੇ ਬਗੈਰ ਕਿਤੇ ਨਹੀਂ ਆ ਜਾਂਦਾ ਹੈਗਾ।
ਉਹੀ ਤਾਂ ਮੈਂ ਹੈਰਾਨ ਆ ਕਿ ਅੱਗੇ ਤਾਂ ਕਦੇ ਐ ਗਿਆ ਨਹੀਂ। ਇਹ ਸਭ ਕੁਝ ਮੇਰੇ ਕਰਕੇ ਹੋ ਰਿਹਾ ਮਾਂ, ਕਿਤੇ ਡੈਡੀ ਕੁਝ ਗਲਤ ਕਦਮ ਨਾ ਚੱਕ ਲਏ।
ਪੁੱਤ, ਜਦੋਂ ਤੂੰ ਕੱਲ੍ਹ ਦਾ ਉਹਦੇ ਤੇ ਹੱਥ ਉੱਗਰਿਆ ਨਾ, ਉਹਦਾ ਪੁੱਤ ਉਹ ਬਹੁਤ ਟੈਨਸ਼ਨ 'ਚ ਆ। ਤੇ ਕੱਲ ਕਿਵੇਂ ਨਾ ਕਿਵੇਂ ਉਹ ਰਿਸ਼ਤੇ ਸਾਰਾ ਸਾਹਮਣੇ ਤਾਂ ਖੁਸ਼ ਜਿਹਾ ਰਿਹਾ, ਰਾਤ ਨਾ ਉਹ ਰੋਈ ਗਿਆ ਪੁੱਤ। ਮੈਂ ਤੈਨੂੰ ਦੱਸਿਆ ਨਹੀਂ।
ਮੈਂ ਤਾਂ ਬੜੀ ਵੱਡੀ ਗਲਤੀ ਹੋ ਗਈ ਮਾਂ। ਬਸ ਇੱਕ ਵਾਰ ਡੈਡੀ ਮਿਲ ਜੇ, ਮੈਂ ਪੈਰੀ ਪੈ ਕੇ ਮਾਫੀ ਮੰਗ ਲੂੰਗਾ।
ਪੁੱਤ, ਤੇਰੇ ਬਾਪ ਨੂੰ ਮਨਾਉਣ ਖਾਤਰ ਤੈਨੂੰ ਜੋ ਕੁਝ ਵੀ ਕਰਨਾ ਪਿਆ ਉਹ ਕਰਨੀ। ਆਖਰ ਨੂੰ ਫੇਰ ਵੀ ਤੇਰਾ ਉਹ ਪੁੱਤ ਬਾਪ ਹੈ।
ਹਾਂ ਮਾਂ, ਮੈਂ ਕਰੂੰਗਾ, ਜਿਹੜਾ ਕੁਝ ਕਰਨਾ ਪਿਆ ਉਹ ਕਰੂੰਗਾ।
ਮੈਨੂੰ ਤਾਂ ਹੀ ਨਹੀਂ ਪਤਾ ਪੁੱਤ ਉਹ ਗਿਆ ਕਿੱਥੇ ਆ।
ਮਾਂ,
ਗੁਰਭੇਜ ਨੂੰ ਮੈਂ ਫੋਨ ਲਾਇਆ ਪੁੱਤ।
ਉਹਨਾਂ ਦੇ ਵੀ ਨਹੀਂ ਹੈਗਾ?
ਨਾ ਪੁੱਤ।
ਫਿਰ ਕਿੱਧਰ ਜਾ ਸਕਦੇ ਆ ਡੈਡੀ?
ਉਹ ਮੈਨੂੰ ਤਾਂ ਐ ਸੀ ਵੀ ਜਦੋਂ ਆਪਣੇ ਨਾਲ ਮਾੜਾ ਮੋਟਾ ਗੁੱਸੇ ਹੁੰਦਾ ਤਾਂ ਗੁਰਭੇਜ ਨਾਲ ਹੀ ਗੱਲ ਕਰਦਾਗਾ ਉਹ, ਜਾਂ ਫੋਨ ਤੇ ਕਰਦਾ ਜਾਂ ਉਹਦੇ ਕੋਲੇ ਜਾਂਦਾਗਾ।
ਹਾਂ
ਤੇ ਮੈਂ ਤਾਂ ਬਹਾਨੇ ਜੇ ਨਾਲ ਪੁੱਛਿਆ ਵੀ ਵੀ ਗੁਰਭੇਜ ਨੂੰ ਵੀ ਤੇਰੇ ਕੋਲੇ ਤਾਂ ਨਹੀਂ ਆਇਆ ਹੈਗਾ ਤੇਰਾ ਬਾਈ? ਉਹ ਕਹਿੰਦਾ ਨਾ, ਮੇਰੇ ਕੋਲ ਤਾਂ ਆਈ ਨਹੀਂ ਹੈਗਾ। ਤੇ
ਜੀ ਜੇ ਡੈਡੀ ਨੇ ਕੁਛ ਐਸਾ ਵੈਸਾ ਕਦਮ ਚੱਕ ਲਿਆ ਨਾ, ਮੈਂ ਆਪਦੇ ਆਪ ਨੂੰ ਕਦੇ ਮਾਫ ਨਹੀਂ ਕਰ ਪਾਉਣਾ ਮਾਂ।
ਨਹੀਂ ਪੁੱਤ, ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ।
ਮਾਂ
ਤੇਰੇ ਬਾਪ ਬਗੈਰ ਤਾਂ ਆਪਣਾ ਘਰ ਕਹਿੰਦੀ ਰੁੱਲ ਜੂਗਾ।
ਮਾਂ ਤੂੰ ਟੈਨਸ਼ਨ ਨਾ ਲੈ, ਮੈਂ ਜਾਨਾ, ਮੈਂ ਲੱਭ ਕੇ ਲਿਆਉਣਾ ਕਿਸੇ ਪਾਸੋਂ, ਕਿਸੇ ਦੇ ਸਕੇ ਸਕੇਲਿਆਂ ਦੇ ਘਰੇ ਹੋਣਾ।
ਜਿੱਥੇ ਜਿੱਥੇ ਜਾ ਸਕਦਾ ਨਾ ਪੁੱਤ, ਤੇ ਜ਼ਰੂਰ ਜਾ ਕੇ ਆ।
ਮੈਂ ਜਾਨਾ।
ਤੇ ਜ਼ਿਆਦਾਤਰ ਤਾਂ ਨਾ ਜਦੋਂ ਉਹ ਦੁਖੀ ਹੁੰਦਾ, ਉਹ ਗੁਰੂ ਘਰ ਜਾਂਦਾ ਹੁੰਦਾਗਾ।
ਮੈਂ ਜਾਨਾ, ਗੁਰੂ ਘਰ ਵੀ ਦੇਖ ਕੇ ਆਉਂ, ਨਾਲੇ ਇੱਧਰ ਆ ਦੁਕਾਨਾਂ ਨਾ ਆਪਣੇ, ਉਹਨਾਂ ਤੋਂ ਪੁੱਛਦਾ, ਕਈ ਵਾਰ ਦੇਖਿਆ ਹੁੰਦਾ ਕਿੱਧਰ ਨੂੰ ਗਿਆਗਾ।
ਹਾਂ ਪੁੱਤ, ਤੂੰ ਜਾ ਕੇ ਆ।
ਚੱਲ।
ਤੇ ਨਵੀਨ ਨੂੰ ਨਾਲੇ ਲੈ ਜੀ ਹੁਣ ਤੂੰ।
ਹਾਂ ਮਾਂ, ਤੂੰ ਧਿਆਨ ਰੱਖੀ ਚੰਗਾ ਆਪਣਾ।
ਚੰਗਾ, ਕੋਈ ਨਾ ਪੁੱਤ, ਠੀਕ ਆ। ਮੇਰੇ ਤਾਂ ਚਿੱਤ ਘਬਰਾਈ ਜਾਂਦਾ ਕਿਤੇ ਉਹੀ ਨਾ ਕੋਈ ਹੁਣ ਹੋਣੀ ਹੋ ਜੇ। ਇੱਕ ਤਾਂ ਉੱਤੋਂ ਉਹ ਟੈਨਸ਼ਨ ਚ ਤੇ ਉੱਤੋਂ ਜੋ ਜੱਸ ਨੇ ਹਰਕਤ ਕੀਤੀ ਆ, ਤੇ ਉਸ ਤੋਂ ਜ਼ਿਆਦਾ ਉਹ ਬਹੁਤ ਦੁਖੀ ਹੈਗਾ ਹੁਣ। ਇੰਨਾ ਗੁੱਸੇ ਤਾਂ ਉਹ ਹੁੰਦੇ ਹੀ ਨਹੀਂ ਕਿਸੇ ਨਾਲ। ਪਤਾ ਨੀ ਕੀ ਬਣ। ਹੇ ਸੱਚੇ ਪਾਤਸ਼ਾਹ, ਖੈਰ ਰੱਖੀ, ਸੁੱਖ ਰੱਖੀ ਮੇਰੇ ਘਰ 'ਚ।